ਸ੍ਰੀ ਰਾਗ ਮਹੱਲਾ ਤੀਜਾ। ਅੰਮ੍ਰਿਤ ਛੋੜ ਵਿਖਿਆ ਲੋਭਾਣੇ,
ਜਿਹੜੇ ਲੋਕ ਭਾਈ ਅੰਮ੍ਰਿਤ ਮਹਾਰਾਜ ਦੇ ਨਾਮ ਨੂੰ ਛੱਡ ਕੇ ਵਿਖਿਆ ਮਾਇਆ ਵਿੱਚ, ਸ਼ਰਾਬਾਂ ਵਿੱਚ, ਜਗਤ ਜੂਠ ਤਮਾਕੂ ਪੀਣ ਵਿੱਚ ਅਤੇ ਇਸ ਪ੍ਰਕਾਰ ਵਿਸ਼ਿਆਂ ਵਿੱਚ ਮਾਇਆ ਵਿੱਚ ਲੁਭਾਇਮਾਨ ਹੋ ਰਹੇ ਹਨ।
ਸੇਵਾ ਕਰਹਿ ਵਿਡਾਣੀ,
ਉਹ ਬਦਾਨੀ ਕਦੇ ਬੱਕਰੇ ਕਿਤੇ ਕੁਰਬਾਨ ਕਰਕੇ, ਕਿਤੇ ਛੱਤਰੇ ਕੁਰਬਾਨ ਕਰਕੇ, ਕਿਤੇ ਕੁੱਕੜ ਚੁਰਾਸੇ ਕੇ ਰੱਖ ਕੇ, ਠਿਕਰੇ ਪਾਣੀ ਦੇ ਭਰ ਕੇ ਰੱਖ ਦਿੱਤੇ। ਇਹ ਬਗਾਨੀ ਦੇਵੀ ਦੇਵਤਿਆਂ ਦੀ ਉਪਾਸਨਾ ਕਰਦੇ ਰਹਿੰਦੇ ਹਨ। ਬਗਾਨੀ ਬੜੀ ਅਚਰਜ ਹੈ, ਪਰਮੇਸ਼ਰ ਨੂੰ ਛੱਡ ਕੇ ਸਰਬੀ ਕਾਤੇ ਨਿਰਗੁਣ ਪੂਜੇ ਅੰਤਕਾਲ ਕੋ ਧਾਰੀ।
ਆਪਣਾ ਧਰਮ ਗਵਾਵਹਿ ਬੁਝਹਿ ਨਾਹੀ,
ਦੇਖੋ ਆਪਣਾ ਜਿਹੜਾ ਧਰਮ ਸੀ ਪਰਮੇਸ਼ਰ ਦਾ ਪਛਾਣਨਾ ਮਨੁੱਖਾਂ ਦੇ ਪਾ ਕੇ ਉਹਨੂੰ ਗਵਾਈ ਜਾਂਦੇ ਹੈ। ਤੇ ਗੁਰੂ ਸਾਹਿਬ ਦੇ ਪਾਸੋਂ ਦੂਜਾ ਪੁੱਛਦੇ ਨਹੀਂ ਹਨ, ਆਪ ਵੀ ਸਮਝਦੇ ਨਹੀਂ ਹਨ।
ਅਨ ਦਿਨ ਦੁਖ ਵਿਹਾਣੀ,
ਉਹਨਾਂ ਦੀ ਰਾਤ ਨੂੰ ਦੁੱਖ ਵਿੱਚ ਹੀ ਉਮਰ ਗੁਜ਼ਰਦੀ ਹੈ। ਸਾਧ ਸੰਗਤ ਮੁਸ਼ਕਲ ਹੈ ਉਹਨਾਂ ਦਾ ਜੀਵਨ।
ਮਨ ਮੁਖ ਅੰਧ ਨਾ ਚੇਤਈ,
ਉਹ ਮਨ ਸਮਝ ਹੋ ਰਹੇ ਹੈ, ਮਨ ਬੁੱਧ ਰੂਪੀ ਨੇਤਰਾਂ ਦੀ ਵਿਚਾਰ ਰੂਪੀ ਨਿਗਾਹ ਨੂੰ ਨਹੀਂ ਪਰਮੇਸ਼ਰ ਨੂੰ ਚੇਤੇ ਕਰਦੇ।
ਡੂਬ ਮੋਏ ਬਿਨ ਪਾਣੀ।
ਜਿਵੇਂ ਪਾਣੀ ਤੋਂ ਬਗੈਰ ਸਾਧ ਸੰਗਤ ਜੀ ਜੁਲਾਹੇ ਡੁੱਬ ਕੇ ਮਰ ਗਏ ਸੀ, ਬਰਸਾਤੀ ਨਾਲੇ ਨੂੰ ਵੇਖ ਕੇ ਕਹਿੰਦੇ ਪਾਣੀ ਬੜਾ ਬੜਾ, ਲੀੜੇ ਲਾ ਕੇ ਸਿਰ ਤੇ ਬੰਨ੍ਹ ਕੇ ਤੁਰ ਪਏ ਤੇ ਕਹਿੰਦੇ ਵੀ ਗਰਮ ਪਾਣੀ ਹੈਗਾ, ਰੇਤੇ ਵਿੱਚ ਦੁਪਹਿਰੇ ਗਰਮੀ ਵਿੱਚ ਲੰਘ ਕੇ ਗਏ, ਚਲੋ ਗਿਣੋ ਰੇਤੇ। ਜਦ ਗਿਣਨ ਲੱਗੇ ਜਿਹੜਾ ਗਿਣੇ ਆਪ ਨੂੰ ਨਾ ਗਿਣੇ। ਕਹਿੰਦੇ ਕਿੰਨੇ ਸੀ ਕਿ ਵੀਹ ਸੀ, ਚਲੋ ਗਿਣੋ, ਜਿਹੜਾ ਗਿਣੇ ਉੱਨੀ ਗਿਣੇ ਤੇ ਉੱਨੀ ਵਾਲਾ ਰੋਣ ਲੱਗ ਗਏ। ਇਸ ਪ੍ਰਕਾਰ ਪਾਣੀ ਤੋਂ ਬਿਨਾਂ ਹੀ ਫਿਰ ਉਸ ਨੂੰ ਦੱਸਿਆ ਤੂੰ ਵੇਖ ਜਿਹੜਾ ਵੀਹ ਤੂੰ ਕਿ ਨਹੀਂ, ਫਿਰ ਮੰਨੇ ਸੀ ਹਾਂ ਵੀ ਠੀਕ ਆ ਪੂਰੇ ਨੇ। ਇਸ ਪ੍ਰਕਾਰ ਪਾਣੀ ਤੋਂ ਬਗੈਰ ਪਦਾਰਥ ਸੱਚੇ ਨਹੀਂ ਹਨ। ਇਹਨੂੰ ਸੱਚੇ ਮਨ ਕਰਕੇ ਪਰਮੇਸ਼ਰ ਸੂਰਜ, ਉਹ ਸੂਰਜ ਦੀ ਸੱਤਾ ਰੂਪੀ ਕਿਰਨ ਦੇ ਨਾਲ ਮਾਇਆ ਰੂਪੀ ਰੇਤਾ ਚਮਕਾਰੇ ਮਾਰ ਰਿਹਾ ਹੈ। ਇਹ ਪਦਾਰਥ ਸੁਖਦਾਇਕ ਪ੍ਰਤੀਤ ਹੋ ਰਹੇ, ਪਰ ਸੁਖ ਨਹੀਂ ਉਹਨਾਂ ਤੇ। ਇਹ ਪਾਣੀ ਪਦਾਰਥਾਂ ਨੂੰ ਸੱਚੇ ਮੰਨ ਕੇ ਬਿਨਾਂ ਪਾਣੀ ਡੁੱਬ ਕੇ ਮਰ ਰਹੇ ਹਨ। ਜਿਨ੍ਹਾਂ ਗੋਲ ਪਿੰਬੜੀ ਮਾਇਆ ਠੱਗੋ ਠੱਗ।
ਮਨ ਰੇ ਸਦਾ ਭਜਹੁ ਹਰ ਸਰਣਾਈ,
ਹੇ ਮੇਰੇ ਪਿਆਰੇ ਮਨੋ ਸਦਾ ਸਦਾ ਵਾਹਿਗੁਰੂ ਦੀ ਸ਼ਰਨ ਵਿੱਚ ਭਜ ਸੇਵਨ ਕਰ, ਮਹਾਰਾਜ ਦੀ ਸ਼ਰਨ ਲੈ।
ਗੁਰ ਕਾ ਸ਼ਬਦ ਅੰਤਰ ਵਸੈ,
ਜੋ ਤੇਰੇ ਹਿਰਦੇ ਦੇ ਅੰਦਰ ਸਤਿਗੁਰੂ ਸਾਹਿਬ ਦਾ ਸ਼ਬਦ ਵਸ ਜਾਵੇਗਾ।
ਤਾ ਹਰ ਵਿਸਰ ਨਾ ਜਾਈ।
ਸਤਿਗੁਰੂ ਸਾਹਿਬ ਦਾ ਉਪਦੇਸ਼ ਐਸਾ ਅੰਮ੍ਰਿਤ ਹੈ, ਉਹ ਕੋਈ ਕਰੇ ਭੁੱਲ ਨਹੀਂ ਜਾਵੇਗਾ। ਗੁਰੂ ਸਾਹਿਬ ਦੇ ਉਪਦੇਸ਼ ਕਰਕੇ ਐਸਾ ਦੱਸਦਾ ਹੈ, ਅੱਠੇ ਪਹਿਰ ਮਾਰੇ Simran ਦਾ ਪ੍ਰਵਾਹ ਚੱਲਿਆ ਰਹਿੰਦਾ ਹੈ।
ਰਹਾਉ। ਇਹ ਸਰੀਰ ਮਾਇਆ ਕਾ ਪੁਤਲਾ,
ਇਹ ਜਿਹੜਾ ਸਰੀਰ ਹੈ ਤਾਂ ਮਾਇਆ ਦਾ ਪੂਤਲਾ ਬਣਿਆ ਹੋਇਆ ਹੈ। ਜਿਸ ਪ੍ਰਕਾਰ ਪੂਤਲੇ ਬਣਾਏ ਹੁੰਦੇ ਹਨ, ਰਬੜ ਆਦਿਕਾਂ ਦੇ, ਕਾਗਜ਼ਾਂ ਦੇ ਪੂਤਲੇ ਬਣੇ ਹੁੰਦੇ, ਇਸ ਪ੍ਰਕਾਰ ਦਾ ਹੈ ਇਹ।
ਵਿੱਚ ਹਉਮੈ ਦੁਸ਼ਟੀ ਪਾਈ।
ਇਹਦੇ ਵਿੱਚ ਜਿਹੜੀ ਦੁਸ਼ਟ ਹਉਮੈ ਨਾ, ਦੁਸ਼ਟ ਸੁਭਾਅ ਵਾਲੀ, ਇਹ ਦੁਸ਼ਟੀ ਮਾਇਆ ਨੂੰ ਪਾ ਛੱਡੀ ਹੈ। ਇਹ ਦੇਹ ਦੀ ਹੰਗਤਾ, ਮੈਂ ਦੇਹ ਹਾਂ, ਮੈਂ ਦੇਹ ਹਾਂ, ਇਸ ਪ੍ਰਕਾਰ ਇਹ ਦੁਸ਼ਮਣੀ ਮਾਇਆ ਨੂੰ ਹਉਮੈ ਪਾ ਛੱਡੀ ਹੈ। ਦੁਸ਼ਟ ਹਉਮੈ ਦੁਸ਼ਟਦਾਈ ਵਾਲੀ ਪਾ ਲਈ ਇਹ ਜੀਵ ਤਾਂ ਐਂ ਹੰਗਤਾ ਕਰ ਬੈਠਾ, ਤੈਨੂੰ ਹੋਰ ਕੋਈ ਦਿਸਦਾ ਨਹੀਂ, ਆਪਦੀ ਦੇਹ ਹੀ ਦਿਸਦੀ ਹੈ, ਦੇਹ ਨੂੰ ਆਪਣਾ ਆਪ ਮੰਨੀ ਬੈਠਾ।
ਆਵਣ ਜਾਣਾ ਜੰਮਣ ਮਰਨਾ,
ਇਸ ਹਉਮੈ ਦੁਸ਼ਟਣੀ ਕਰਕੇ ਤੇ ਆਉਣਾ ਹੈ ਜਨਮ ਧਾਰ ਕੇ ਤੇ ਮਰ ਕੇ ਜਾਣਾ ਹੈ। ਇਹ ਆਉਣਾ ਜਾਣਾ ਜੀਵ ਦਾ ਵਾਸਨਾ ਕਰਕੇ ਜੰਮਣਾ ਮਰਨਾ ਦੇਹ ਦਾ ਬਣਿਆ ਰਹਿੰਦਾ ਹੈ।
ਮਨਮੁਖ ਪਤ ਗਵਾਈ।
ਇਸ ਪ੍ਰਕਾਰ ਇਹ ਮਨਮੁਖ ਨੇ ਆਪਣੀ ਇੱਜ਼ਤ ਗਵਾ ਲਈ ਹੈ।
ਸਤਿਗੁਰ ਸੇਵ ਸਦਾ ਸੁਖ ਪਾ, ਸਤਿਗੁਰ ਸੇਵ ਸਦਾ ਸੁਖ ਪਾਇਆ।
ਜਿੰਨੇ ਜਿੰਨੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਕੀਤਾ ਹੈ, ਉਹਨੂੰ ਸਦਾ ਰਹਿਣ ਵਾਲਾ ਆਤਮ ਆਨੰਦ ਸੁਖ ਪਾ ਲਿਆ ਹੈ।
ਜੋਤੀ ਜੋਤ ਮਿਲਾਈ।
ਜੋਤੀ ਨੂੰ ਜੋ ਬ੍ਰਹਮ ਹੈ, ਉਸ ਵਿੱਚ ਜੋਤ ਪ੍ਰਗਟ ਜੋਤ ਮਹਾਰਾਜ ਨੇ ਮੇਲ ਲਈ ਹੈ।
ਸਤਿਗੁਰ ਕੀ ਸੇਵਾ ਅਤਿ ਸੁਖਾਲੀ,
ਸਤਿਗੁਰੂ ਸਾਹਿਬ ਦੀ ਸੇਵਾ ਅਤਿਅੰਤ ਸੁਖ ਦਾ ਆਲਾ ਘਰ ਹੈ, ਸੁਖ ਵਾਲੀ ਹੈ। ਹੈ ਤਾਂ ਕਠਿਨ, ਪਰ ਗੁਰੂ ਸਾਹਿਬ ਦੀ ਸੇਵਾ ਅਤਿਅੰਤ ਸੁਖਾਂ ਦਾ ਘਰ ਹੈ।
ਜੋ ਇੱਛੇ ਸੋ ਫਲ ਪਾਏ।
ਸੁਖਾਂ ਵਾਲੀ ਹੈ, ਜੋ ਇੱਛਾ ਕਰੀਏ ਉਹ ਫਲ ਪ੍ਰਾਪਤ ਹੋ ਜਾਂਦਾ ਹੈ।
ਜਤ ਸਤ ਤਪ ਪਵਿੱਤ ਸਰੀਰਾ,
ਜਿਹੜੇ ਜਪ ਰੱਖਦੇ ਆ ਅਤੇ ਸਤ ਸਤ ਪ੍ਰਤੱਗੀ ਹੁੰਦੇ ਆ, ਅੱਗੇ ਤਪ ਆਦਿ ਕਰਦੇ ਹੈ।
ਤਪ ਪਵਿੱਤ ਸਰੀਰਾ,
ਸਰੀਰ ਇਹਨਾਂ ਕਰਕੇ ਜਿਹੜਾ ਸਾਧਨਾ ਕਰਕੇ ਪਵਿੱਤਰ ਕਰਨਾ ਹੈ।
ਹਰ ਹਰ ਮਨ ਵਸਾਏ।
ਮਹਾਰਾਜ ਦੇ ਨਾਮ ਨੂੰ ਮਨ ਚ ਵਸਾ ਲਓ। ਨਾਮ ਕਰਕੇ ਹੀ ਜਪ ਹੋ ਗਿਆ, ਨਾਮ ਕਰਕੇ ਤਪ ਹੋ ਗਿਆ, ਨਾਮ ਕਰਕੇ ਹੀ ਸਤ ਹੋ ਗਿਆ। ਜੋ ਮਨ ਨੂੰ ਵਸਾਉਣਾ ਕਰਦਾ, ਸਾਰੇ ਗੁਣਾਂ ਦਾ ਫਲ ਉਹਨੂੰ ਪ੍ਰਾਪਤ ਹੋ ਜਾਂਦਾ।
ਸਦਾ ਆਨੰਦ ਰਹੈ ਦਿਨ ਰਾਤੀ,
ਰਾਤ ਨੂੰ ਸਦਾ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਅਵਿਦਿਆ ਰੂਪੀ ਰਾਤ ਨੂੰ ਬ੍ਰਹਮ ਗਿਆਨ ਰੂਪੀ ਦਿਨ ਚੜ੍ਹ ਜਾਂਦਾ ਹੈ।
ਮਿਲ ਪ੍ਰੀਤਮ ਸੁਖ ਪਾਏ।
ਸਤਿਗੁਰੂ ਪਿਆਰਿਆਂ ਦੇ ਨਾਲ ਮਿਲ ਕੇ ਸੁਖ ਦੇ ਤਾਈਂ ਜੀਵ ਪਾਉਂਦੇ ਹਨ।
ਜੋ ਸਤਿਗੁਰ ਕੀ ਸਰਣਾਗਤੀ,
ਜਿਹੜੇ ਜਿਹੜੇ ਸਤਿਗੁਰੂ ਸਾਹਿਬ ਦੀ ਸ਼ਰਣਗਤੀ ਪ੍ਰਾਪਤ ਹੁੰਦੇ ਆ, ਅਸੀਂ ਤਾਂ ਉਹਨਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ।
ਹਉ ਤਿਨ ਕੈ ਬਲ ਜਾਏ।
ਸਾਹਿਬ ਫਰਮਾਉਂਦੇ ਹਨ,
ਦਰ ਸੱਚਾ ਸੱਚੀ ਵਡਿਆਈ,
ਸੱਚੇ ਦਰਬਾਰ ਵਿੱਚ ਵੀ ਇਹ ਸੱਚੇ ਹੈ, ਉਹਨਾਂ ਦੀ ਇਸ ਲੋਕ ਦੀ ਸੱਚੀ ਵਡਿਆਈ ਹੈ। ਸੱਚੇ ਦੇ ਦਰ ਵਿੱਚ ਉਹਨਾਂ ਦੀ ਸੱਚੀ ਵਡਿਆਈ ਹੋ ਰਹੀ ਹੈ। ਸੱਚੇ ਦਰ ਸਤਸੰਗਤ ਹੈ, ਸਤਸੰਗਤ ਵਿੱਚ ਵੀ ਉਹਨਾਂ ਦੀ ਸੱਚੀ ਵਡਿਆਈ ਹੋ ਰਹੀ ਹੈ। ਦਰ ਅੰਦਰ ਜੋ ਸਾਰਿਆਂ ਦੇ ਸੱਚਾ ਹੈ, ਉਸ ਨੇ ਆਪਦੇ ਸਰੂਪ ਦੀ ਪ੍ਰਾਪਤੀ ਵਿੱਚ ਸੱਚੀ ਵਡਿਆਈ ਬਖਸ਼ੀ ਹੈ। ਦਰ ਗਿਆਨ ਦੇ ਵਿੱਚ ਸੱਚੇ ਦੇ ਸਥਿਤ ਹੋਇਆਂ ਦੀ ਸੱਚੀ ਵਡਿਆਈ ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਹੈ।
ਸਹਜੇ ਸੱਚ ਸਮਾਏ,
ਸੁਤੇ ਸੁਧ ਉਹਨਾਂ ਦਾ ਸੱਚ ਸਰੂਪ ਚ ਸਮਾਅ ਮਿਲਣਾ ਹੋਇਆ ਹੈ।
ਨਾਨਕ ਨਗਰੀ ਪਾਈਐ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੱਚੇ ਪਾਤਸ਼ਾਹ ਦੀ ਕਿਰਪਾ ਦ੍ਰਿਸ਼ਟੀ ਕਰਕੇ ਪਾਈਦਾ ਹੈ।
ਗੁਰਮੁਖ ਮੇਲ ਮਿਲਾਏ।
ਜਿਨ੍ਹਾਂ ਨੂੰ ਮਹਾਰਾਜ ਗੁਰਮੁਖਾਂ ਦੇ ਮੇਲ ਚ ਮਿਲਾ ਦਿੰਦਾ, ਉਹਨੂੰ ਇਹ ਦਾਤ ਪ੍ਰਾਪਤ ਹੁੰਦੀ ਹੈ।
ਸ੍ਰੀ ਰਾਗ ਮਹੱਲਾ ਤੀਜਾ। ਮਨਮੁਖ ਕਰਮ ਕਮਾਵਣੇ,
ਜਿਹੜੇ ਮਨਮੁਖ ਲੋਕ ਆ, ਕਰਮ ਤਾਂ ਉਹ ਗੁਰਮੁਖਾਂ ਵਾਂਗੂ ਕਮਾਉਂਦੇ ਹੈ, ਪਰ ਇਹ ਕਰਮਾਂ ਵਿੱਚ ਫਰਕ ਹੈ। ਕਹਿੰਦੇ ਮਨੁੱਖ ਜਿਹੜੇ ਕਰਮਾਂ ਨੂੰ ਤਾਂ ਕਮਾਉਂਦੇ ਆ, ਨਹਾਉਂਦੇ ਆ, ਧੋਂਦੇ ਆ, ਸਭ ਕੁਝ ਕਰਦੇ ਦੇਖੀਦੇ ਹਨ।
ਜਿਉ ਦੁਹਾਗਣ ਤਨ ਸੀਗਾਰ।
ਜਿਵੇਂ ਛਿੱਤਰ ਜਿਹੜੀ ਇਸਤਰੀ ਹੁੰਦੀ ਹੈ, ਮਾਲਕ ਦੀ ਛੱਡੀ ਹੋਈ ਔਗਣਾਂ ਵਾਲੀ ਜਾਣ ਕੇ ਉਹ ਸ਼ਿੰਗਾਰ, ਨੱਥ, ਮਛਲੀ, ਪੰਜੇਬਾਂ ਆਦਿਕ ਅਨੇਕ ਪ੍ਰਕਾਰ ਦੇ ਗਹਿਣੇ ਪਾ ਲੈਂਦੀ ਹੈ, ਕੁਸੁੰਬੇ ਲੀੜੇ ਪਾ ਲੈਂਦੀ ਹੈ, ਸ਼ਿੰਗਾਰ ਲਾਲ ਬੁੱਲ ਕਰ ਲੈਂਦੀ ਹੈ, ਪਰ ਉਹ ਪਤੀ ਦੀ ਸੇਵਾ ਦਾ ਸੁੱਖ ਨਹੀਂ ਮਾਣ ਸਕਦੀ। ਉਹ ਵਿਭਚਾਰ ਦਾ ਕਾਰਨ ਹੁੰਦਾ ਹੈ। ਇਸੇ ਪ੍ਰਕਾਰ
ਮਨਮੁਖ ਕਰਮ ਕਮਾਵਣੇ,
ਜਿਹੜੇ ਮਨਮੁਖ ਜੀਵ ਸਕਾਮ ਕਰਮਾਂ ਨੂੰ ਕਮਾਉਣਾ ਕਰਦੇ ਹਨ,
ਜਿਉ ਦੁਹਾਗਣ ਤਨ ਸੀਗਾਰ।
ਉਹ ਪਰਮੇਸ਼ਰ ਦੇ ਗੁਰੂ ਸਾਹਿਬ ਤੋਂ ਉਪਦੇਸ਼ ਜਿਹੜਾ ਲੈਣਾ ਹੈ ਉਹ ਤਾਂ ਸ਼ਾਦੀ ਹੋਣੀ ਉਹਦੇ ਨਾਲ, ਜਿਹੜਾ ਉਪਦੇਸ਼ ਨੂੰ ਕਮਾਉਣਾ ਨਹੀਂ ਉਹ ਛੁੱਟੇ ਹੋਣਾ ਹੈ ਪਰਮੇਸ਼ਰ ਤੋਂ। ਉਹਦੇ ਸਰੀਰ ਤੇ ਸਾਧਨ ਆਸਣ ਮਾਰਨਾ ਸਿੱਖ ਲਿਆ, ਪ੍ਰਾਣਾਯਾਮ ਸਿੱਖ ਲਿਆ ਅਤੇ ਧਾਰਨਾ ਸਿੱਖ ਲਈ, ਧਿਆਨ ਸਿੱਖ ਲਿਆ, ਇਸ ਪ੍ਰਕਾਰ ਪ੍ਰਤਿਆਹਾਰ ਸਿੱਖ ਲਿਆ, ਸਮਾਧੀ ਲਾਉਣੀ ਸਿੱਖ ਲਈ, ਪਰ ਛਿੱਤੜ ਸੀ ਇਹ ਸ਼ਿੰਗਾਰਾਂ ਵਾਂਗੂ ਉਹਦੇ ਸਾਧਨ ਜਿਹੜੇ ਹਨ।
ਸੇਜੈ ਤੰਤ ਨਾ ਆਵਈ,
ਛਿੱਤੜ ਇਸਤਰੀ ਦੇ ਸ਼ਿੰਗਾਰਾਂ ਦਾ ਕੀ ਫਾਇਦਾ, ਇਹਦੇ ਸੇਜਾ ਤੇ ਪਤੀ ਦੇ ਦਰਸ਼ਨ ਨਹੀਂ ਹੁੰਦੇ। ਇਹ ਉਹਨਾਂ ਦੇ ਅੰਤःਕਰਨ ਵਿੱਚ ਸੇਜਾ ਤੇ ਪਤੀ ਪਰਮੇਸ਼ਰ ਸੁਖਿਆਤ ਨਹੀਂ ਹੋ ਸਕਦਾ।
ਨਿਤ ਨਿਤ ਹੋਏ ਖੁਆਰ।
ਮੁੱਦਾ ਪਰਤੀ ਸਾਧ ਸੰਗਤ ਜੀ, ਉਹ ਛਿੱਤੜ ਖਰਾਬ ਹੁੰਦੀ ਹੈ ਵਿਭਚਾਰ ਕਰਕੇ। ਇਸੇ ਪ੍ਰਕਾਰ ਕਾਮ ਨੇ ਵਿਸਰੇ, ਕ੍ਰੋਧ ਨੇ ਵਿਸਰੇ, ਲੋਭ ਨੇ ਛੂਟੇ ਦਿਆ, ਇਹਨਾਂ ਵਿਕਾਰਾਂ ਦੀ ਕੁਸੰਗਤ ਕਰਕੇ ਖਰਾਬ ਹੀ ਹੁੰਦੇ। ਮੁੱਦਾ ਪਰਤੀ ਜੀ ਹੰਕਾਰ ਕਰਦੇ ਕਿ ਸਾਡੇ ਸਾਧਨ ਬੜੇ ਭਾਰੀ ਹੈ।
ਸਿਰ ਕਾ ਮਹਿਲ ਨਾ ਪਾਵਈ,
ਉਹ ਪਤੀ ਦਾ ਜਿਵੇਂ ਛਿੱਤੜ ਇਸਤਰੀ ਮਹੱਲ ਨਹੀਂ ਪਾ ਸਕਦੀ, ਇਹ ਵਾਹਿਗੁਰੂ ਪਤੀ ਦਾ ਮਹੱਲ ਸਰੂਪ ਟਿਕਾਣਾ ਉਹ ਜੀਵ ਨਹੀਂ ਪਾ ਸਕਦੇ।
ਨਾ ਦੀਸੈ ਘਰ ਬਾਰ।
ਉਹਨਾਂ ਦੇ ਭਾਵੇਂ ਘਰ ਵਿੱਚ ਹੀ ਹੁੰਦਾ ਪਤੀ, ਭਾਵੇਂ ਬਾਹਰ ਬੂਹੇ 'ਚ ਹੀ ਹੁੰਦਾ, ਫਿਰ ਵੀ ਉਹ ਦਿਸਦੀਆਂ ਨਹੀਂ ਹਨ। ਉਹ ਆਪਣੇ ਪਤੀ ਤੋਂ ਬੇਮੁਖ ਰਹਿੰਦੀਆਂ ਹਨ, ਘਰ ਬਾਰ ਵਾਲੀਆਂ ਨਹੀਂ ਉਹ ਦਿਸਦੀਆਂ। ਇਹ ਸਾਧ ਸੰਗਤ ਜੀ, ਉਹ ਪੁਰਖ ਨਾ ਉਹਨਾਂ ਦਾ ਇਹ ਘਰ ਹੈ ਮਨੁੱਖਾ ਦੇਹ ਦਾ ਲਾਭ ਹੈ ਉਹਨੂੰ, ਨਾ ਗਿਆਨ ਰੂਪੀ ਬਾਹਰ ਦਰਵਾਜ਼ਾ ਪ੍ਰਾਪਤ ਹੋਇਆ ਹੈ, ਨਾ ਦਿਸੈ ਘਰ ਬਾਰ, ਨਾ ਉਹਨਾਂ ਨੂੰ ਸਾਧ ਸੰਗਤ ਜੀ ਬਕੁੰਠ ਰੂਪੀ ਘਰ ਦਿਸਦਾ, ਨਾ ਇਹ ਬਾਹਰ ਸਤਸੰਗਤ ਰੂਪੀ ਦਰਵਾਜ਼ਾ ਉਹਨੂੰ ਪ੍ਰਾਪਤ ਹੁੰਦਾ, ਖਾਲੀ ਤੁਰੇ ਫਿਰਦੇ ਹਨ ਦੇਖੀ ਦੇ। ਨਾ ਦਿਸੈ ਘਰ ਬਾਰ ਹੈ ਤਾਂ ਘਰ ਦੇ ਬਾਹਰ ਵਿੱਚ ਹੀ, ਪਰ ਦਿਸਦਾ ਨਹੀਂ।
ਸਾਰਿਆਂ ਦੇ ਹਿਰਦਿਆਂ ਦੇ ਅੰਦਰ ਹੀ ਹੈ ਪ੍ਰਿਆ ਪਿਆਰਾ, ਪਰ ਉਹਨਾਂ ਦੇ ਤਾਂ ਦਰਸ਼ਨ ਨਹੀਂ ਹੁੰਦੇ। ਹੈ ਤਾਂ ਸਾਰਿਆਂ ਦੇ ਅੰਤःਕਰਨ ਵਿੱਚ ਹੀ, ਘਰਾਂ ਵਿੱਚ ਹੀ, ਸਾਰਿਆਂ ਦੇ ਬਾਹਰ ਇੰਦਰੀਆਂ ਦਾ ਵੀ ਪ੍ਰਕਾਸ਼ ਦਾ ਸਾਖੀ ਹੈ, ਉਹਨਾਂ ਨੂੰ ਦਰਸ਼ਨ ਨਹੀਂ ਹੁੰਦੇ। ਨਾ ਦੀਸੈ ਘਰ ਬਾਰ, ਉਹਨਾਂ ਦਾ ਘਰ ਸਾਧ ਸੰਗਤ ਜੀ ਸਰੀਰ ਰੂਪੀ ਘਰ ਨਹੀਂ ਉਹਨੂੰ ਪ੍ਰਾਪਤ ਹੁੰਦਾ, ਤੇ ਬਾਹਰ ਉਹਨੂੰ ਗਿਆਨ ਕੋਈ ਦਰਵਾਜ਼ਾ ਨਹੀਂ ਪ੍ਰਾਪਤ ਹੁੰਦਾ। ਉਹ ਘਰ ਤੋਂ ਬਾਹਰ ਤੋਂ ਬਾਹਰੋਂ ਦਿਖਦੇ ਆ ਦੁਨੀਆਂ ਦੇ ਅੰਦਰ, ਉਹ ਉਜੜੇ ਹੋਏ ਫਿਰਦੇ ਹਨ।
ਭਾਈ ਰੇ ਇਕ ਮਨ ਨਾਮ ਧਿਆਇ,
ਹੇ ਭਾਈ, ਜੇ ਤੂੰ ਮਿਲਣਾ ਚਾਹੁੰਦਾ ਹੈ, ਤੇਰੇ ਹੀ ਘਰ ਵਿੱਚੋਂ ਹਿਰਦੇ ਵਿੱਚੋਂ ਪ੍ਰਾਪਤ ਹੋ ਜੂ, ਤੇਰੇ ਇੰਦਰੀਆਂ ਦਾ ਸਾਖੀ ਪ੍ਰਤੀਤ ਹੋ ਜੂ। ਜੇ ਕਰਕੇ
ਭਾਈ ਰੇ ਇਕ ਮਨ ਨਾਮ ਧਿਆਇ,
ਇਕਾਗਰ ਮਨ ਕਰਕੇ ਪਰਮੇਸ਼ਰ ਦੇ ਨਾਮ ਨੂੰ ਭਾਈ ਧਿਆਉਣਾ ਕਰ।
ਸੰਤਾ ਸੰਗਤ ਮਿਲ ਰਹੈ,
ਜੇ ਮਹਾਰਾਜ ਦੇ ਪਿਆਰਿਆਂ ਮਹਾਤਮਾ ਦੀ ਸੰਗਤ ਮਿਲਿਆ ਰਹੇ,
ਜਪ ਰਾਮ ਨਾਮ ਸੁਖ ਪਾਏ।
ਸੱਚੇ ਪਾਤਸ਼ਾਹ ਰਾਮ ਦੇ ਨਾਮ ਨੂੰ ਜਪੇ ਤਾਂ ਸੁਖ ਸਰੂਪ ਨੂੰ ਪਾ ਲਵੇਗਾ।
ਰਹਾਉ। ਗੁਰਮੁਖ ਸਦਾ ਸੁਹਾਗਣੀ,
ਜਿਹੜੇ ਗੁਰਮੁਖ ਮਹਾਂਪੁਰਖ ਸਦਾ ਪਰਮੇਸ਼ਰ ਦੇ ਆਨੰਦ ਵਾਲੀਆਂ ਮਹਾਤਮਾ ਸਖੀਆਂ ਹਨ, ਉਹਨਾਂ ਨੂੰ ਪਤੀ ਅਕਾਲ ਪੁਰਖ ਨੇ ਦਿਲ 'ਚ ਵਸਾ ਕੇ ਰੱਖਿਆ ਹਰ ਵਕਤ।
ਉਰ ਰਾਖਿਆ ਉਰ ਧਾਰ। ਮਿੱਠਾ ਬੋਲਹਿ ਨਿਵ ਚੱਲਹਿ,
ਜਿਹੜੀਆਂ ਮਿੱਠਾ ਬੋਲਦੀਆਂ ਹਨ, ਪਤੀਵਰ ਧਰਮ ਨੂੰ ਕਾਇਮ ਰੱਖਦੀਆਂ, ਨਿਮਰਤਾ ਨਾਲ ਚੱਲਦੀਆਂ ਹਨ,
ਸੇਜੈ ਰਵੈ ਪਧਾਰ।
ਉਹਨਾਂ ਦੀ ਸੇਜਾ ਤੇ ਪਤੀ ਸਦਾ ਉਹਨਾਂ ਦੇ ਤਾਈਂ ਸੁਖ ਦੇ ਤਾਈਂ ਬਖਸ਼ਦਾ ਹੈ। ਇਸੇ ਪ੍ਰਕਾਰ
ਮਿੱਠਾ ਬੋਲਹਿ ਨਿਵ ਚੱਲਹਿ,
ਜਿਹੜੇ ਮਿੱਠਾ ਬਚਨ ਬੋਲਦੇ ਆ, ਨਿਮਰਤਾ ਨਾਲ ਚੱਲਦੇ ਹਨ ਸੰਸਾਰ ਵਿੱਚ,
ਸੇਜੈ ਰਵੈ ਪਧਾਰ।
ਉਹਨਾਂ ਦੇ ਅੰਤःਕਰਨ ਵਿੱਚ ਸੇਜਾ ਪਤੀ ਪਰਮੇਸ਼ਰ ਰਵਾ ਧੇਨ ਕਰ ਲੈਂਦਾ, ਮੇਲ ਲੈਂਦਾ ਉਹਨਾਂ ਨੂੰ ਹਿਰਦੇ ਚੋਂ ਪਰਮੇਸ਼ਰ ਪ੍ਰਗਟ ਹੋ ਕੇ।
ਸੋਭਾਵੰਤੀ ਸੁਹਾਗਣੀ,
ਸੁਹਾਗ ਵਾਲੀਆਂ ਜਿਹੜੀਆਂ ਹੁੰਦੀਆਂ ਸ਼ੋਭਾ ਵਾਲੀਆਂ ਕਹਾਉਂਦੀਆਂ ਹਨ, ਇਹ ਭਗਤੀ ਦੀ ਸ਼ੋਭਾ ਵਾਲੀਆਂ ਮਹਾਤਮਾ ਵਿੱਚ ਸੁਹਾਗਣ ਆਤਮ ਆਨੰਦ ਵਾਲੇ ਤਾਂ ਸੁਹਾਗ ਹੈ ਤੇ ਭਗਤੀ ਦੀ ਸ਼ੋਭਾ ਵਾਲੀਆਂ ਹੋ ਰਹੀਆਂ, ਫਿਰ ਵੀ ਭਾਵ ਭਗਤੀ ਕਰਦੇ ਆ ਜੀਆਂ ਦੀ ਕਲਿਆਣ ਕਰਨ ਵਾਸਤੇ। ਆਪ ਜਪੈ ਅਵਰਾ ਨਾਮ ਜਪਾਵੈ।
ਜਿਨ ਗੁਰ ਕਾ ਹੇਤ ਅਪਾਰ।
ਜਿਨ੍ਹਾਂ ਨੂੰ ਗੁਰੂ ਸਾਹਿਬ ਦਾ ਅਤਿਅੰਤ ਪਿਆਰ ਹੈ, ਪਰਉਪਕਾਰ ਗੁਰੂ ਸਾਹਿਬ ਦਾ ਭੁਲਾਉਂਦੇ ਹੀ ਨਹੀਂ ਜਿਹੜੇ, ਉਹ ਸ਼ੋਭਾ ਵਾਲੇ ਹਨ ਅਤੇ ਉਹ ਹੀ ਵਾਹਿਗੁਰੂ ਦੇ ਆਨੰਦ ਵਾਲੀਆਂ ਸੁਹਾਗਵੰਤੀਆਂ ਹਨ।
ਗੁਰ ਕਾ ਹੇਤ ਅਪਾਰ,
ਗੁਰੂ ਸਾਹਿਬ ਦਾ ਹਿੱਤ ਪ੍ਰੇਮ ਅਪਾਰ ਹੈ ਨਾ, ਪਾਰਾਵਾਰ ਤੋਂ ਰਹਿਤ।
ਜਿਨ ਜਿਨ ਗੁਰ ਕਾ ਹੇਤ ਅਪਾਰ।
ਜਿਨ੍ਹਾਂ ਦੇ ਅੰਦਰ ਗੁਰੂ ਸਾਹਿਬ ਦਾ ਪਿਆਰ ਅਤਿਅੰਤ ਹੈ, ਸਤਿਗੁਰਾਂ ਦੇ ਉਪਕਾਰ ਨੂੰ ਭੁੱਲਦੇ ਨਹੀਂ ਹਨ, ਹਰ ਵਕਤ ਚੇਤੇ ਰੱਖਦੇ ਹੈ ਕਿ ਸਤਿਗੁਰਾਂ ਬਿਨਾਂ ਸਾਨੂੰ ਕੌਣ ਮਿਲਾ ਸਕਦਾ ਸੀ, ਮਹਾਰਾਜ ਨੇ ਕਿਰਪਾ ਕੀਤੀ ਹੈ।
ਪੂਰਾ ਭਾਗ ਸਤਿਗੁਰ ਮਿਲੈ,
ਪੂਰਨ ਭਾਵ ਜਿਨ੍ਹਾਂ ਦੇ ਹਨ ਨਿਸ਼ਕਾਮ ਕਰਮ ਕੀਤੇ, ਉਹਨਾਂ ਨੂੰ ਸਤਿਗੁਰਾਂ ਦੇ ਦਰਸ਼ਨ ਹੁੰਦੇ ਆ, ਸਤਿਗੁਰੂ ਸਾਹਿਬ ਜੀ ਪ੍ਰਾਪਤ ਹੁੰਦੇ ਹਨ।
ਜਾਂ ਭਾਗੈ ਕਾ ਉਦੈ ਹੋ।
ਜਦੋਂ ਕੀਤੇ ਹੋਏ ਪੂਰਬਲੇ ਜਨਮਾਂ ਦੇ ਨਿਸ਼ਕਾਮ ਕਰਮਾਂ ਦਾ ਉਹਦੇ ਉਹਦੇ ਜਾਗਣਾ ਹੁੰਦਾ, ਜਦੋਂ ਭਾਗ ਜਾਗਦੇ ਹੈ ਤਾਂ ਭਾਗਾਂ ਦੇ ਜਾਗਣੇ ਕਰਕੇ ਮਹਾਰਾਜ ਦੀ ਪ੍ਰਾਪਤੀ ਹੁੰਦੀ ਹੈ।
ਅੰਤਰੋ ਦੁਖ ਭ੍ਰਮ ਕਟੀਐ,
ਉਹਨਾਂ ਦੇ ਅੰਦਰੋਂ ਜੰਮਣ ਮਰਨ ਦਾ ਦੁੱਖ, ਸਰੀਰ ਦਾ ਜਿਹੜਾ ਭਰਮ ਹੈ ਪੰਜ ਪ੍ਰਕਾਰ ਦਾ ਕੱਟਿਆ ਜਾਂਦਾ ਹੈ।
ਸੁਖ ਪ੍ਰਾਪਤ ਹੋ।
ਆਪਣੀ ਸੁਖ ਦੀ ਉਹਨਾਂ ਨੂੰ ਨਹੀਂ ਪਾਉਣੀ, ਰਹਿਤ ਨਹੀਂ ਰੱਖਣੀ, ਇਸ਼ਨਾਨ ਨਹੀਂ ਕਰਨਾ, ਬਾਣੀ ਨਹੀਂ ਪੜ੍ਹਨੀ, ਉਹ ਕਿਵੇਂ ਅੰਮ੍ਰਿਤ ਪਾ ਸਕਦਾ ਹੈ? ਜੋ ਗੁਰੂ ਸਾਹਿਬ ਦੇ ਭਾਣੇ ਵਿੱਚ ਚੱਲਦਾ ਹੈ ਉਹਨੂੰ ਅੰਮ੍ਰਿਤ ਆਨੰਦ ਪ੍ਰਾਪਤ ਹੁੰਦਾ ਨਾਮ ਦਾ।
ਸਹਜੇ ਪਾਵੈ ਕੋ,
ਸੱਚੇ ਗੁਰੂ ਸਾਹਿਬ ਦੀ ਆਗਿਆ ਜਿਹੜਾ ਚੱਲਦਾ ਹੈ ਉਹ ਕੋਈ ਪੁਰਖ ਦਾਤ ਨੂੰ ਪਾ ਸਕਦਾ ਹੈ।
ਜਿਨਾ ਪ੍ਰਾਪਤ ਤਿਨ ਪੀਆ।
ਜਿਨ੍ਹਾਂ ਨੂੰ ਸਤਿਗੁਰਾਂ ਦੁਆਰਾ ਇਹ ਅੰਮ੍ਰਿਤ ਪ੍ਰਾਪਤ ਹੋਇਆ, ਉਹਨਾਂ ਨੂੰ ਭਾਈ ਕੀਤਾ ਹੈ ਅੰਮ੍ਰਿਤ।
ਹਉਮੈ ਵਿੱਚ ਹੋਖ,
ਉਹਨਾਂ ਨੇ ਸਭ ਕੁਛ ਗੁਰੂ ਸਾਹਿਬ ਨੂੰ ਸਮਝ ਲਿਆ, ਜਿਹੜੀ ਦੇਹ ਦੀ ਹਉਮੈ ਵਿੱਚੋਂ ਮੇਟ ਦਿੱਤੀ ਹੈ।
ਨਾਨਕ ਗੁਰਮੁਖ ਨਾਮ ਧਿਆਈਐ,
ਸਤਿਗੁਰੂ ਸਾਹਿਬ ਜੀ ਕਹਿੰਦੇ ਗੁਰਮੁਖਾਂ ਦੀ ਸੰਗਤ ਕਰਕੇ ਭਾਈ ਮਹਾਰਾਜ ਨਾਮ ਧਿਆਈਦਾ ਹੈ।
ਸੱਚ ਮਿਲਾਵਾ ਹੋ।
ਫਿਰ ਸੱਚੇ ਪਾਤਸ਼ਾਹ ਦਾ ਮਿਲਾਪ ਹੋ ਜਾਂਦਾ ਜੇ ਨਾਮ ਨੂੰ ਧਿਆਉਣਾ ਕਰੀਏ।
ਸ੍ਰੀ ਰਾਗ ਮਹੱਲਾ ਤੀਜਾ। ਜਾਂ ਤੁਰ ਜਾਣੈ ਆਪਣਾ,
ਹੇ ਸਖੀ, ਜੇ ਤੂੰ ਆਪਣੇ ਪਤੀ ਨੂੰ ਜਾਣਦੇ ਕਿ ਮੇਰਾ ਆਪਣਾ ਪਿਆਰਾ ਹੈ, ਤਾਂ ਆਪਦਾ ਤਨ ਵੀ ਅਤੇ ਮਨ ਵੀ ਪਤੀ ਦੇ ਅੱਗੇ ਰੱਖਣਾ ਕਰ, ਆਪਣੀ ਹਉਮੈ ਨਾ ਰੱਖ ਕੇ ਜੋ
ਤਨ ਮਨ ਅੱਗੇ ਧਰੇ। ਸੁਹਾਗਣੀ ਕਰਮ ਕਮਾਵਦੀਆਂ,
ਜਿਹੜੀਆਂ ਸੁਹਾਗਵੰਤੀਆਂ ਕਰਮ ਕਮਾਉਂਦੀਆਂ,
ਸੋਈ ਕਰਮ ਕਰੇ।
ਉਹ ਜਿਹੜੇ ਨਿਸ਼ਕਾਮ ਹੋ ਕੇ ਪਤੀ ਦੀ ਸੇਵਾ ਕਰਦੀਆਂ ਹਰ ਵਕਤ ਉਹਨਾਂ ਕਰਮਾਂ ਨੂੰ ਕਰਨਾ ਕਰ। ਸੁਹਾਗਵੰਤੀਆਂ ਦੇ ਗੁਣ ਹਨ ਜਿਸ ਪ੍ਰਕਾਰ ਜਿਸ ਪ੍ਰਕਾਰ ਕਿਸੇ ਦੇ ਪਤੀ ਨੇ ਸਾਧ ਸੰਗਤ ਜੀ ਪਾਣੀ ਮੰਗਿਆ, ਉਹ ਜਦੋਂ ਪਾਣੀ ਲੈ ਕੇ ਬੀਬੀ ਆਈ ਤੇ ਉਸ ਵੇਲੇ ਸੌਂ ਗਿਆ। ਪਾਣੀ ਦਾ ਕਟੋਰਾ ਲੈ ਕੇ ਖੜੀ ਰਹੀ ਹੈ ਸਾਰੀ ਰਾਤ। ਜਦੋਂ ਸੁੱਤਾ ਪਿਆ ਜਾਗਿਆ ਫੇਰ ਉਹਨੇ ਪੀਤਾ ਪਾਣੀ। ਉਸ ਵੇਲੇ ਸਾਧ ਸੰਗਤ ਜੀ ਉਹ ਘਾਟ ਝੜਦੀ ਛੱਡਦੀ ਸੀ, ਘਾਟ ਛੱਡਦੀ ਛੱਡਦੀ ਨੂੰ ਉਹ ਪਾਣੀ ਮੰਗਣ ਤੋਂ ਉੱਥੇ ਹੀ ਮੋਹਰਾ ਖੜਾ ਰਿਹਾ ਤੇ ਘਾਟ ਛੱਡਦੀ ਨੂੰ ਪਾਣੀ ਜਿਸ ਵੇਲੇ ਪਿਆਇਆ, ਮੂਹਾ ਉਹਨਾਂ ਕੋਲ ਖੜਾ ਉਸੇ ਤਰ੍ਹਾਂ ਰਿਹਾ ਬਿਨਾਂ ਆਸਰੇ ਤੋਂ। ਉਹ ਦੂਸਰੀ ਆਈ, ਕਹਿੰਦੇ ਭੈਣੇ ਤੇਰਾ ਮੂਹਾ ਵਿਚਾਲੇ ਖੜਾ ਹੈ। ਕਹਿੰਦੀ ਮੈਂ ਪਤੀ ਦੀ ਸੇਵਾ ਵਾਸਤੇ ਉੱਥੇ ਮੂਹਾ ਛੱਡਤਾ ਸੀ, ਇਹ ਖੜਾ ਵਿਚਾਲੇ। ਫਿਰ ਹੁਣ ਅਤੇ ਨਹੀਂ ਮੂਹਾ ਖੜਾ ਕਰਨਾ ਵਿਚਾਲੇ, ਕਹਿੰਦੇ ਤੂੰ ਵੀ ਪਤੀ ਦੀ ਸੇਵਾ ਕਰਿਆ ਕਰ। ਇਹ ਪਤੀ ਦੀ ਸੇਵਾ ਕਰਨ ਵਾਸਤੇ ਲੱਗੀ। ਕਹਿੰਦੀ ਦੁਪਹਿਰੇ ਕਹਿੰਦੀ ਸੌਂ ਜਾ। ਉਹ ਹਾਜ਼ਾ ਥੱਕਿਆ ਆਇਆ ਸੀ ਵਿਚਾਰਾ ਸੌਂ ਗਿਆ। ਤੇ ਫਿਰ ਉਹ ਹਾਕਾਂ ਮਾਰੇ, ਕਹਿੰਦੇ ਜਾਗ ਪਾਣੀ ਮੰਗ ਮੇਰੇ ਕੋਲ।
ਉਹ ਪਾਣੀ ਵਿਚਾਰੇ ਕੀ ਮੰਗਣਾ ਸੀ, ਬਾਹਲਾ ਥੱਕਿਆ ਸੀ। ਫਿਰ ਬਲੀਆਂ ਮਾਰ ਮਾਰ ਕੇ ਜਗਾ ਕੇ ਉਹਨੂੰ ਕਿਹਾ ਪਾਣੀ ਮੰਗ। ਉਹਨੇ ਕਿਹਾ ਪਾਣੀ। ਜੋ ਪਾਣੀ ਲੈ ਕੇ ਗਈ ਤੇ ਮੂਹਰਾ ਨਾ ਖੜਿਆ। ਮੂਹਰਾ ਜਦੋਂ ਨਾ ਖੜਿਆ, ਚੱਕ ਕੇ ਮੂਹਰਾ ਉਹਦੇ ਲੱਤਾਂ ਨੂੰ ਮਾਰਿਆ, ਕਹਿੰਦੇ ਤੇਰੇ 'ਚ ਸੱਤਿਆ ਨਹੀਂ, ਮੈਂ ਤਾਂ ਸਿਆਣੀ ਹਾਂ। ਤੇ ਇਸ ਪ੍ਰਕਾਰ ਦੀਆਂ ਜਿਹੜੀਆਂ ਉਹਨਾਂ ਨੇ ਦੇਖੋ ਕੀ ਲਾਭ ਪ੍ਰਾਪਤ ਕਰਨਾ ਹੈ। ਉਹ ਪਤੀ ਦੀ ਆਗਿਆਕਾਰ ਥੋੜ੍ਹੇ ਹੈ, ਫਿਰ ਉਹਨਾਂ ਦੇ ਅੰਦਰ ਸੱਤ ਨਹੀਂ ਹੈ, ਸੱਤ ਹੀਣੀਆਂ ਦੀ ਉਹ ਹਾਲਤ ਹੁੰਦੀ ਹੈ ਇਸੇ ਪ੍ਰਕਾਰ।
ਸੁਹਾਗਣੀ ਕਰਮ ਕਮਾਵਦੀਐ, ਜਾਂ ਤੁਰ ਜਾਣੈ ਆਪਣਾ।
ਜਾਂ ਤੁਰ ਗਏ ਜੋ ਕਰਕੇ ਤੁਰ ਪਤੀ ਅਕਾਲ ਪੁਰਖ ਨੂੰ ਆਪਣਾ ਪਿਆਰਾ ਜਾਣਦਾ ਹੈ ਜੀਵ, ਤਾਂ ਤਨ ਵੀ ਤੇ ਮਨ ਵੀ ਮਹਾਰਾਜ ਦੀ ਆਗਿਆ 'ਚ ਰੱਖਣਾ ਕਰ, ਆਪਣੀ ਹੰਗਤਾ ਨਾ ਕਰ।
ਤਨ ਮਨ ਅੱਗੇ ਧਰੇ। ਸੁਹਾਗਣੀ ਕਰਮ ਕਮਾਵਦੀਐ,
ਸੁਹਾਗਣੀ ਮਹਾਂਪੁਰਖ ਆਪਾ ਭਾਵ ਛੱਡ ਕੇ ਨਿਸ਼ਕਾਮ ਕਰਮਾਂ ਨੂੰ ਕਮਾਉਂਦੇ ਹਨ। ਉਹਨਾਂ ਮਨ ਵਿੱਚ ਮੂਹਰਾ ਨਿਰਾਕਾਰ ਖੜ ਜਾਂਦਾ ਹੈ। ਦੁਨੀਆਂ ਦੇ ਵਿਹਾਰ ਵਿੱਚ ਘਾਟ ਛੱਡਦਾ ਹੋਇਆ ਫਿਰ ਵੀ ਮਨ ਨੂੰ ਮਹਾਰਾਜ ਜੋੜੀ ਰੱਖਦੇ ਆ।
ਸੋਈ ਕਰਮ ਕਰੇ।
ਉਹ ਕਰਮ ਮਹਾਰਾਜ ਸਾਹਿਬ ਚਿੱਤ ਨੂੰ ਜੋੜ ਰੂਪ ਕਰਮ ਕਰਨ ਵਿਹਾਰ ਕਰਦਾ ਹੋਇਆ ਵੀ,
ਸਹਜੇ ਸਾਚ ਮਿਲਾਵੜਾ,
ਕਿਉਂਕਿ ਜਿਨ੍ਹਾਂ ਦਾ ਮਨ ਨਹੀਂ ਟਿਕਦਾ ਉਹ ਮਹਾਰਾਜ ਹੀ ਦੋਸ਼ ਹੋਣੀ, ਸਾਡੇ ਤਾਂ ਕਸੂਰ ਨਹੀਂ ਕੋਈ, ਅਸੀਂ ਤਾਂ ਬਥੇਰਾ ਟਿਕਾਉਂਦੇ ਹਾਂ। ਉਹਦੀਆਂ ਲੱਤਾਂ ਤੋੜਦੇ ਸੀ ਮਾਲਕ ਦੀਆਂ ਮੋਹਰਾਂ ਮਾਰ ਕੇ, ਇਸੇ ਤਰ੍ਹਾਂ ਕਰਦੇ ਰਹਿੰਦੇ ਲੋਕ, ਮਹਾਰਾਜ ਹੀ ਦੋਸ਼ ਰੋਪਦੇ ਰਹਿੰਦੇ ਹਨ।
ਸਹਜੇ ਸਾਚ ਮਿਲਾਵੜਾ।
ਇਹ ਤਾਂ ਸਿੱਧ ਗੁਰੂ ਸਾਹਿਬ ਜੀ ਕਹਿੰਦੇ ਸੱਚ ਸਰੂਪ ਦਾ ਮਿਲਾਪ ਹੁੰਦਾ ਹੈ।
ਸਾਚ ਵਡਾਈ ਦੇ।
ਉਹ ਸੱਚਾ ਆਪਦੇ ਸਰੂਪ ਦੀ ਪ੍ਰਾਪਤੀ ਦੀ ਵਡਿਆਈ ਬਖਸ਼ ਦਿੰਦਾ ਹੈ।
ਭਾਈ ਰੇ ਗੁਰ ਬਿਨ ਭਗਤ ਨਾ ਹੋ,
ਇਹ ਭਰਾਵੋ, ਸਤਿਗੁਰੂ ਸਾਹਿਬ ਤੋਂ ਬਗੈਰ ਭਗਤੀ ਨਹੀਂ ਕਿਸੇ ਤੋਂ ਹੋ ਸਕਦੀ, ਭਾਵੇਂ ਸਾਰੀ ਦੁਨੀਆ ਚਾਹੁੰਦੀ ਹੈ।
ਬਿਨ ਗੁਰ ਭਗਤ ਨਾ ਪਾਈਐ।
ਬਿਨਾਂ ਗੁਰੂ ਸਾਹਿਬ ਦੀ ਭਗਤੀ ਤੋਂ ਵਾਹਿਗੁਰੂ ਨਹੀਂ ਪਾਇਆ ਜਾਂਦਾ।
ਜੇ ਲੋਚੈ ਸਭ ਕੋ।
ਜੇ ਪ੍ਰਾਪਤ ਹੋ ਜਾਂਦਾ ਗੁਰੂ ਭਗਤੀ ਬਿਨਾਂ ਪਰਮੇਸ਼ਰ ਦੀ ਭਗਤੀ ਨਹੀਂ ਪਾਈਦੀ। ਤੇ ਜੇ ਪ੍ਰਾਪਤ ਹੋਏਗਾ ਲੋਚਦਾ ਤਾਂ ਸਭ ਕੋਈ ਹੈ, ਜੇ ਪ੍ਰਾਪਤ ਨਾ ਹੋਵੇ ਨਹੀਂ ਪ੍ਰਾਪਤ ਹੁੰਦਾ। ਇਸ ਕਰਕੇ ਕਹਿੰਦੇ ਸਤਿਗੁਰੂ ਦੀ ਭਗਤੀ ਕਰਨ ਦੀ ਲੋੜ ਹੈ।
ਰਹਾਉ ਲੱਖ
ਇਸ ਪ੍ਰਕਾਰ ਲਿਖਿਆ ਹੋਇਆ ਪੁਸਤਕਾਂ ਵਿੱਚ, ਕਹਿੰਦੇ ਨੇ ਗੁਰੂ ਪੁਸਤਕ ਅਤੇ ਇਸ ਪ੍ਰਕਾਰ ਜੇ ਗੁਰੂ ਮਹਾਰਾਜ ਸਾਹਿਬ ਪ੍ਰਸੰਨ ਹੋਣ ਤੇ ਫਿਰ ਬ੍ਰਹਮ ਵੀ ਪੁਸਤਕ, ਬ੍ਰਹਮ ਵੀ ਪ੍ਰਸੰਨ ਹੁੰਦਾ ਤੇ ਗੁਰੂ ਰਿਸ਼ਤਾ ਕੋਟ ਹੀ ਨਹੀਂ। ਜੇ ਗੁਰੂ ਸਾਹਿਬ ਨਾਰਾਜ਼ ਹੋਣ ਕੋਈ ਵੀ ਪ੍ਰਸੰਨ ਨਹੀਂ ਹੋ ਸਕਦਾ। ਸਤਿਗੁਰੂ ਦੀ ਪ੍ਰਸੰਨਤਾ ਕਰਕੇ ਜੇ ਪਰਮੇਸ਼ਰ ਵੀ ਰੁੱਸਿਆ ਹੋਵੇ ਉਹਨੂੰ ਵੀ ਮਨਾ ਲਈਦਾ ਹੈ। ਇਸ ਕਰਕੇ ਗੁਰੂ ਸਾਹਿਬ ਦੀ ਉਪਾਸਨਾ ਕਰਨ ਕੀ, ਗੁਰੂ ਸਾਹਿਬ ਦੀ ਭਗਤੀ ਬਿਨਾਂ ਕੋਈ ਨਹੀਂ ਪ੍ਰਾਪਤ ਹੋ ਸਕਦਾ।
ਜੇ ਲੋਚੈ ਸਭ ਕੋ।
ਜੇ ਪ੍ਰਾਪਤ ਹੋ ਜਾਂਦਾ ਸਾਰੀ ਦੁਨੀਆ ਲੋਚਦੀ ਚਾਹੁੰਦੀ ਹੈ ਪ੍ਰਾਪਤ ਨਾ ਹੋ ਜਾਵੇ।
ਰਹਾਉ ਲੱਖ ਚੌਰਾਸੀ ਫੇਰ ਪਿਆ,
ਇਹ ਚੁਰਾਸੀ ਲੱਖ ਜੂਨ ਦਾ ਚੱਕਰ ਪੈ ਗਿਆ ਇਹਨਾਂ ਜੀਆਂ ਦੇ ਤਾਈਂ।
ਕਾਮਣ ਦੂਜਾ ਭਾਈ।
ਜਿਹੜੀਆਂ ਦਵਾਜ ਭਾਅ 'ਚ ਲੱਗੀਆਂ ਹੋਈਆਂ ਕੰਮ ਇਸਤਰੀਆਂ ਦੀ ਨਹੀਂ ਜੀਵ ਹਨ ਸੁਕਾਮੀ।
ਬਿਨ ਗੁਰ ਨੀਂਦ ਨਾ ਆਵਈ,
ਸਤਿਗੁਰੂ ਸਾਹਿਬ ਤੋਂ ਬਗੈਰ ਸ਼ਾਂਤੀ ਰੂਪ ਨੀਂਦ ਨਹੀਂ ਆਉਂਦੀ, ਦਿਮਾਗੀ ਰੂਪ ਨੀਂਦ ਨਹੀਂ ਆ ਸਕਦੀ ਹੈ।
ਦੁਖੀ ਰਹਿਣ ਵਿਹਾਰ।
ਦੁਖੀਆਂ ਦੀ ਉਮਰ ਰੂਪੀ ਰਾਤ ਗੁਜ਼ਰਦੀ ਜਾ ਰਹੀ ਉਹਨਾਂ ਦੀਆਂ ਦੀ।
ਬਿਨ ਸਬਦੈ ਤੁਰ ਨਾ ਪਾਈਐ,
ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਬਗੈਰ ਪਤੀ ਅਕਾਲ ਪੁਰਖ ਨਹੀਂ ਪਾ ਸਕਦਾ।
ਬਿਰਥਾ ਜਨਮ ਗਵਾਏ।
ਉਹਨਾਂ ਦਾ ਵਾਹਿਗੁਰੂ ਦੀ ਪ੍ਰਾਪਤੀ ਬਗੈਰ ਵਿਅਰਥ ਹੀ ਜਨਮ ਗਵਾਈ ਜਾ ਰਹੇ ਹਨ।
ਹੈ ਹੈ ਕਰਤੀ ਜਗ ਫਿਰੀ,
ਮੈਂ ਗਿਆਨੀ ਹਾਂ, ਮੈਂ ਪੰਡਤ ਹਾਂ, ਮੈਂ ਵਿਦਵਾਨ ਹਾਂ, ਮੈਂ ਸੰਤ ਹਾਂ, ਮੈਂ ਵਿਰਕਤ ਹਾਂ, ਇਹ ਕਰਦੀ ਸਾਰੀ ਦੁਨੀਆ ਤੁਰੀ ਫਿਰਦੀ ਹੈ ਜੱਗ 'ਚ।
ਨਾ ਧਨ ਸੰਪੈ ਨਾਲ।
ਨਾ ਉਹਨਾਂ ਦੇ ਧਨ ਨਾਲ ਜਾਣਾ, ਨਾ ਹਾਥੀ ਘੋੜੇ ਮਹੀਆਂ ਗਾਈਆਂ ਜਾਣੀਆਂ, ਸਾਰੀ ਭੂਤੀ ਉੱਥੇ ਛੱਡ ਜਾਣੀ ਹੈ। ਨਾ ਧਨ ਰੋਕੜੀ ਕੌਣ ਹੈ, ਸੋ ਗੁਣਾ ਰੂਪੀ ਧਨ ਵੀ ਕੋਲੇ ਨਹੀਂ ਹੈ, ਇਸ ਕਰਕੇ ਧਨ ਵੀ ਨਾਲ ਨਹੀਂ। ਸੰਤਾ ਸਰਵਣ ਮੰਨਣਾ ਉਹਦੇ ਘੋੜੇ ਹਾਥੀ ਵੀ ਨਹੀਂ ਹੈ, ਇਹ ਵੀ ਨਾਲ ਨਹੀਂ ਹੈ, ਕੋਈ ਚੀਜ਼ ਖਾਲੀ ਚੱਲਿਆ।
ਅੰਧੀ ਨਾਮ ਨਾ ਚੇਤਈ,
ਅਗਿਆਨ ਦੇ ਸਾਰੀ ਸ੍ਰਿਸ਼ਟੀ ਅੰਨ੍ਹੀ ਹੋ ਰਹੀ ਹੈ, ਪਰਮੇਸ਼ਰ ਦੇ ਨਾਮ ਨੂੰ ਚੇਤੇ ਨਹੀਂ ਕਰਦੀ ਹੈ।
ਸਭ ਬਾਧੀ ਜਮ ਕਾਲ।
ਇਹ ਸਾਰੀ ਜੰਮਣ ਮਰਨ ਦੀ ਵਿਕਾਰ ਦੀ ਬੱਧੀ ਹੋਈ ਕੈਦਨ ਕੀਤੀ ਹੋਈ ਹੈ, ਸਭ ਵੱਧ ਕੀਤੀ ਹੋਈ ਹੈ, ਜੰਮਣ ਮਰਨ ਦੀ ਵਿਕਾਰ ਨੇ ਨਾਸ਼ ਕੀਤੀ ਹੋਈ ਹੈ।
ਸਤਿਗੁਰ ਮਿਲਿਆ ਧਨ ਪਾਇਆ,
ਕਈ ਸਤਿਗੁਰੂ ਸੱਚੇ ਪਾਤਸ਼ਾਹ ਜਿਨ੍ਹਾਂ ਨੂੰ ਮਿਲੇ ਹੈ, ਉਹਨਾਂ ਨੂੰ ਅੰਮ੍ਰਿਤ ਨਾਮ ਰੂਪੀ ਧਨ ਨੂੰ ਪਾਇਆ ਹੈ।
ਹਰ ਨਾਮਾ ਹਿਰਦੈ ਸਮਾਲ।
ਉਹਨਾਂ ਨੂੰ ਨਾਮ ਧਨ ਕਿਵੇਂ ਪਾਇਆ? ਹਿਰਦੇ ਨਾਲ ਹਰ ਵਕਤ ਮਹਾਰਾਜ ਦੇ ਨਾਮਾਂ ਨੂੰ ਯਾਦ ਕਰਦੇ ਹਨ।
ਨਾਮ ਰਤੇ ਸੇ ਨਿਰਮਲੇ,
ਜੋ ਸੱਚੇ ਪਾਤਸ਼ਾਹ ਨਾਮ ਚ ਰਤੇ ਉਹਨਾਂ ਦਾ ਨਿਰਮਲ ਸ਼ੁੱਧ ਕਹੋ ਪਵਿੱਤਰ ਹਨ।
ਗੁਰ ਕਾ ਸਹਿਜ ਸੁਭਾਇ।
ਸਤਿਗੁਰਾਂ ਦਾ ਸ਼ਾਂਤੀ ਸੁਭਾਅ ਜਿਹਨਾਂ ਨੂੰ ਧਾਰਨ ਕਰ ਲਿਆ, ਸੁਤੇ ਸੁਧ ਨਾਮ ਜਿਹੜੇ ਰੰਗੇ ਹੋਇਆ, ਉਹ ਨਿਰਮਲ ਪੁਰਖ ਸਮਝਣੇ ਚਾਹੀਦੇ, ਬਾਕੀ ਮੈਲੇ ਹਨ।
ਮਨ ਤਨ ਰਾਤਾ ਰੰਗ ਸਿਉ,
ਜਿਨ੍ਹਾਂ ਦਾ ਮਨ ਤਨ ਮਹਾਰਾਜ ਦੇ ਪ੍ਰੇਮ ਰੰਗ ਚ ਰੰਗਿਆ ਗਿਆ ਹੈ, ਰਸਨਾ ਨੂੰ ਵੀ ਨਾਮ ਦੇ ਰਸ ਵਿੱਚ ਰਸਾਇਆ ਹੋਇਆ।
ਰਸਨਾ ਰਸਨ ਰਸਾਇ।
ਰਸਨਾ ਨੂੰ ਹੋਰ ਰਸਾਂ ਚ ਨਹੀਂ ਰਸਾਉਂਦੇ, ਰਸਨਾ ਰਸਾਏ ਹੋਰ ਰਸਾਂ ਚ ਰਸਾਂ ਰਸਨ ਰਸਾਇ ਪਾਠ ਹੈ। ਨਾਮ ਦੇ ਰਸਨ ਰਸ ਵਿੱਚ ਰਸਨਾ ਰਸਾਇਆ ਹੋਇਆ। ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ਿਆਂ ਦੇ ਰਸਾਂ ਚ ਰਸਨ ਨਹੀਂ ਰਸਾਇਆ, ਉਹਨਾਂ ਨੂੰ ਪਾਠ ਰਸਨ ਰਸਾਈ ਕਰਨਾ ਹੈ।
ਨਾਨਕ ਰੰਗ ਨਾ ਉਤਰੈ,
ਪ੍ਰੀਤ ਰੂਪੀ ਰਸਨਾ ਨੂੰ ਮਹਾਰਾਜ ਦੇ ਨਾਮ ਰਸ ਵਿੱਚ ਰਸਨਾ ਰਸਾਇਆ ਹੈ।
ਨਾਨਕ ਰੰਗ ਨਾ ਉਤਰੈ।
ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਜਿਹੜਾ ਰੰਗ ਚੜ੍ਹਿਆ ਹੋਇਆ ਕਦੇ ਉਤਰਦਾ ਨਹੀਂ ਹੈ।
ਜੋ ਹਰ ਧੁਰ ਛੋਡਿਆ ਲਾਇ,
ਜਿਹੜਾ ਧੁਰੋਂ ਹਰੀ ਨੂੰ ਛੋਡਿਆ ਲਾ ਲਾ ਛੱਡਿਆ, ਪੰਜਾਬੀਆਂ ਦੀ ਬੋਲੀ ਹੈ ਨਾ, ਲਾ ਛੱਡਿਆ ਲਾ ਦਿੱਤੇ ਦਾ ਮਤਲਬ ਹੈ। ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਨੇ ਲਾ ਦਿੱਤਾ ਹੈ ਧੁਰੋਂ ਕਿਰਪਾ ਕਰਕੇ, ਉਹ ਕਦੇ ਰੰਗ ਆਨੰਦ ਪਰਮੇਸ਼ਰ ਦਾ ਪ੍ਰੇਮ ਲਹਿੰਦਾ ਨਹੀਂ, ਹਰ ਵਕਤ ਬਣਿਆ ਰਹਿੰਦਾ। ਧੰਨ ਉਹ ਪੁਰਖ ਹਨ ਜਿਨ੍ਹਾਂ ਦੇ ਲਾ ਦਿੱਤਾ ਮਹਾਰਾਜ ਸਾਹਿਬ ਜੀ ਨੇ। ਛੋਡਿਆ ਤਾਂ ਕਿਹਾ ਹੈ, ਆਪਣੀ ਹੱਦ ਨਹੀਂ ਵੀ ਅਸੀਂ ਲਾਇਆ ਹੈ, ਲਾ ਛੱਡਿਆ ਹੈ ਜਿਨ੍ਹਾਂ ਦੇ।
ਮਨ ਤਨ ਰਾਤਾ ਰੰਗ ਸਿਉ, ਰਸਨਾ ਰਸਨ ਰਸਾਇ।
ਨਾਨਕ ਰੰਗ ਨਾ ਚੜੈ, ਜੇ ਹਰ ਧੁਰ ਸੇਵਿਆ ਲਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।